ਮੈਂ ਜੀ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਵੀ ਮੈਂ ਆਪਣੇ ਸ਼ਹਿਰ ਦੇ, ਆਪਣੇ ਵਾਰਡ ਦੇ, ਜਿਨ੍ਹਾਂ ਨੇ ਮੈਨੂੰ ਕੰਮ ਕਰਨ ਦਾ ਮੌਕਾ ਦਿੱਤਾ ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਕਿ ਪਾਰਟੀ ਨੇ ਪਾਰਟੀ ਦੀ ਸੇਵਾ ਵੀ ਮੈਂ ਕਰ ਰਿਹਾ, ਜਿਹਦੇ 'ਚ ਮੈਂ ਮੱਲਾਂ ਵਾਲੇ ਬਲਾਕ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਹਾਂ।
ਜੀ।
ਮੈਨੂੰ ਪਾਰਟੀ ਨੇ ਵੀ ਮਾਣ ਬਖਸ਼ਿਆ ਤੇ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸ਼ਮਿੰਦਰ ਖਿੰਡਾ ਜੀ, chairman agro Punjab agro corporation, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਨੇ।
ਜੀ। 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 ਜੀ ਜੀ।
ਉਸ ਤੋਂ ਬਾਅਦ ਸਾਡੇ ਮੇਰੇ ਬਾਈ ਜੀ ਸ਼੍ਰੀ ਨਰੇਸ਼ ਕਟਾਰੀਆ ਜੀ, ਜੋ ਹਲਕੇ ਦੇ ਐਮਐਲਏ ਨੇ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਸਾਨੂੰ ਨਗਰ ਕੌਂਸਲ ਮੱਲਾਂ ਵਾਲੇ ਦਾ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਹੈ।
ਜੀ ਜੀ। ਜੀ।
ਅਸੀਂ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਪਾਰਟੀ ਦੀ ਸੇਵਾ ਕਰਦਾ ਆ ਰਿਹਾ ਹੈ।
ਜੀ ਜੀ।
ਬਾਕੀ ਜਿਹੜੀ ਕਸਰ ਰਹਿ ਗਈ ਏ, ਅ ਜਿਵੇਂ ਕਿ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ ਗਲੀਆਂ ਨਾਲੀਆਂ ਜਿਵੇਂ ਵੀ, ਅਸੀਂ ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰਾਂਗੇ ਤੇ ਸ਼ਹਿਰ ਨੂੰ ਵਧੀਆ ਇੱਕ ਚੰਗਾ ਮੱਲਾਂ ਵਾਲੇ ਨੂੰ ਬਹੁਤ ਵਧੀਆ ਮਤਲਬ ਕਿ ਬਣਾਵਾਂਗੇ।
ਜੀ। ਜੀ। ਜੀ।
ਮੈਂ ਜੀ ਸਾਡੇ ਵੱਲੋਂ ਉਪਰਾਲਾ ਹੈ ਵੀ ਪਹਿਲੋਂ ਜਿਹੜੇ ਐਮਸੀ ਬਣੇ ਸੀ, ਉਹ ਬਿਨਾਂ ਵੋਟਾਂ ਤੋਂ ਬਣੇ ਆ।
ਜੀ। ਜੀ।
ਅਸੀਂ ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ ਹੈ।
ਜੀ।
ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਤੇ ਵੱਧ ਤੋਂ ਵੱਧ ਅਸੀਂ ਲੋਕਾਂ ਦੇ ਕੰਮ ਕਰਾਂਗੇ।
ਜੀ। ਦੁੱਖ ਦਰਦ ਵੰਡਾਓਗੇ?
ਦੁੱਖ ਦਰਦ ਤਾਂ ਅਸੀਂ ਦੂਰ ਕਰਨੇ ਹੀ ਹੈ ਜੀ। ਸਾਡਾ ਮਾਣ ਇੰਨਾ ਹੀ ਕੀਤਾ ਜੋ ਅਸੀਂ ਜਿੱਤ ਗਏ ਹਾਂ ਪਾਰਟੀ ਦੇ ਵਿੱਚੋਂ।
ਜੀ ਜੀ।
ਬਾਕੀ ਇਹ ਹੈ ਵੀ ਲੋਕਾਂ ਦੀ ਹਰ ਸਮੱਸਿਆਵਾਂ ਦਾ ਹੱਲ ਅਸੀਂ ਕਰਾਂਗੇ ਤੇ ਵੱਧ ਤੋਂ ਵੱਧ ਕੰਮ ਕਰਾਂਗੇ।